ਚੰਨੀ ਜੀ ਨੌਟੰਕੀ ਦੀ ਪੋਲਿਟਿਕਸ ਕਰਦੇ ਆ। ਉਹਨਾਂ ਨੇ ਤਾਂ ਪਿਛਲੀ ਕਾਂਗਰਸ ਦੀ ਬੇੜੀ ਡੁਬੋਤੀ। ਬੱਕਰੀਆਂ ਚੋਣ ਤੋਂ ਇਲਾਵਾ, ਗੁੜ ਕੱਢਣ ਤੋਂ ਇਲਾਵਾ, ਮੰਜੇ ਬੁਣਨ ਤੋਂ ਇਲਾਵਾ ਕੀ ਸੋਚ ਦਿੱਤੀ ਉਹਨਾਂ ਨੇ? ਸੋ ਦੁਆਬੇ ਦੇ ਲੋਕ ਬੜੇ ਪੜ੍ਹੇ ਲਿਖੇ ਆ, NRI ਆ, ਐਜੂਕੇਟਡ ਲੋਕ ਆ, ਉਹ ਤਾਂ ਅਗਾਂਹ ਵਧੂ ਸੋਚ ਦੇ ਮਾਲਕ ਆ। ਸੋ ਚੰਨੀ ਜੀ ਦਾ ਜੀਵਨ ਜਿਹੜਾ ਸਿਆਸੀ, ਉਹ ਕਰਪਟ ਜੀਵਨ ਹੈ। ਚਰਨਜੀਤ ਸਿੰਘ ਚੰਨੀ 4.75 ਸਾਲ ਪੰਜਾਬ 'ਚ ਮੰਤਰੀ ਰਹੇ, 3 ਮਹੀਨੇ ਚੀਫ ਮਿਨਿਸਟਰ ਰਹੇ। ਉਹਨਾਂ ਦੀ ਪੂਰੇ 5 ਸਾਲਾਂ ਦੀ ਕੋਈ ਅਚੀਵਮੈਂਟ ਨਹੀਂ, ਕੋਈ ਪ੍ਰਾਪਤੀ ਨਹੀਂ। ਉਹਨਾਂ ਨੇ ਦੇਖੋ, ਮੁੱਖ ਮੰਤਰੀ ਨੇ ਇੱਕ ਆਪਣਾ ਵਿਜ਼ਨ ਦੇਣਾ ਹੁੰਦਾ, ਇੱਕ ਆਪਣੀ ਸੋਚ ਦੇਣੀ ਹੁੰਦੀ ਹੈ ਨੌਜਵਾਨਾਂ ਵਾਸਤੇ, ਪੜ੍ਹੇ ਲਿਖਿਆਂ ਵਾਸਤੇ, ਐਜੂਕੇਸ਼ਨ ਦੀ ਸੋਚ, ਰੁਜ਼ਗਾਰ ਦੀ ਸੋਚ। ਉਹਨਾਂ ਨੇ ਕੀ ਸੋਚ ਦਿੱਤੀ ਹੈ ਲੋਕਾਂ ਨੂੰ? ਬੱਕਰੀਆਂ ਚੋਣ ਤੋਂ ਇਲਾਵਾ, ਗੁੜ ਕੱਢਣ ਤੋਂ ਇਲਾਵਾ, ਮੰਜੇ ਬੁਣਨ ਤੋਂ ਇਲਾਵਾ ਕੀ ਸੋਚ ਦਿੱਤੀ ਉਹਨਾਂ ਨੇ? ਸੋ ਦੁਆਬੇ ਦੇ ਲੋਕ ਬੜੇ ਪੜ੍ਹੇ ਲਿਖੇ ਆ, NRI ਆ, ਐਜੂਕੇਟਡ ਲੋਕ ਆ, ਉਹ ਤਾਂ ਅਗਾਂਹ ਵਧੂ ਸੋਚ ਦੇ ਮਾਲਕ ਆ। ਸੋ ਚੰਨੀ ਜੀ ਦਾ ਜੀਵਨ ਜਿਹੜਾ ਸਿਆਸੀ, ਉਹ ਕਰਪਟ ਜੀਵਨ ਹੈ। 10-10 ਕਰੋੜ ਰੁਪਈਆ ਉਹਨਾਂ ਦੇ ਭਾਂਜਿਆਂ ਕੋਲੋਂ ਕੈਸ਼ ਰਿਕਵਰੀ ਹੁੰਦੀ ਰਹੀ ਹੈ ਤੇ 10-10 ਕਰੋੜ ਰੁਪਈਆ ਜਿਹਦੇ ਕੋਲੋਂ ਰਿਕਵਰੀ ਹੋ ਜਵੇ, 10-10 ਲੱਖ ਦੀਆਂ ਘੜੀਆਂ, ਡਾਇਮੰਡ ਉਹ ਉਹਨਾਂ ਦੇ ਘਰਾਂ ਚੋਂ ਨਿਕਲੇ, ਤੇ ਤੁਸੀਂ ਸਮਝ ਸਕਦੇ ਹੋ ਵੀ ਉਹਨਾਂ ਨੇ ਕਿਹੋ ਜਿਹੀ ਰਾਜਨੀਤੀ ਕੀਤੀ ਹੈ।
ਔਰ ਉਹ ਕਹਿੰਦੇ ਮੈਂ ਸੁਦਾਮਾ ਬਣ ਕੇ ਆਇਆ ਤੇ ਮੈਨੂੰ ਕ੍ਰਿਸ਼ਨ ਬਣ ਕੇ ਅਪਣਾਓ।
ਗੱਲਾਂ ਨਾਲ ਕੋਈ ਸੁਦਾਮਾ ਨਹੀਂ ਬਣ ਸਕਦਾ। ਇਹ ਲੋਕ ਦੱਸਣਗੇ ਕਿ ਤੁਸੀਂ ਖਰੜ ਤੋਂ ਚੱਲ ਕੇ 150 ਕਿਲੋਮੀਟਰ ਦੂਰ jalandhar ਚ ਆਏ ਹੋ ਤੇ ਤੁਸੀਂ ਸੁਦਾਮਾ ਬਣਨਾ ਸੀ ਪਹਿਲੇ ਆਪਣੇ ਘਰ, ਜਿੱਥੋਂ ਤੁਸੀਂ 2 ਸੀਟਾਂ ਤੋਂ ਬੜੀ ਬੁਰੀ ਤਰ੍ਹਾਂ ਹਾਰੇ 22 ਚ, ਤੁਹਾਡੀ ਜ਼ਮਾਨਤ ਜ਼ਬਤ ਹੋਈ। ਜੇ ਤੁਹਾਡੇ ਚੰਗੇ ਕੰਮ ਹੁੰਦੇ, ਤੁਹਾਡੀ ਪਰਫਾਰਮੈਂਸ ਚੰਗੀ ਹੁੰਦੀ, ਤੁਸੀਂ ਲੋਕਾਂ ਵਿੱਚ ਵਿਚਰਦੇ ਹੁੰਦੇ, ਜੇ ਚੰਨੀ ਜੀ ਲੋਕਾਂ ਦੇ ਦੁੱਖ ਸੁੱਖ ਵਿੱਚ ਜਾਂਦੇ ਹੁੰਦੇ ਤਾਂ ਉਹ ਭਦੌੜ ਤੋਂ ਤੇ ਚਮਕੌਰ ਸਾਹਿਬ ਤੋਂ ਬੁਰੀ ਤਰ੍ਹਾਂ ਨਾ ਹਾਰਦੇ। ਇਹ ਰਿਕਾਰਡ ਵਿੱਚ ਪਹਿਲੀ ਵਾਰ ਆ ਕਿ ਸਿਟਿੰਗ ਚੀਫ ਮਿਨਿਸਟਰ 2 ਵਾਰੀ ਬੁਰੀ ਤਰ੍ਹਾਂ 2 ਸੀਟਾਂ ਤੋਂ ਹਾਰ ਗਿਆ।
ਔਰ ਉਹ ਕਹਿੰਦੇ ਮੇਰੇ ਗੋਤਰ jalandhar ਚ ਹੈਗੇ ਨੇ।
ਚਲੋ ਹੁਣ ਇਦਾਂ ਵੋਟਾਂ ਲੈਣ ਲਈ ਤੁਸੀਂ ਇਹੋ ਜਿਹੀਆਂ ਗੱਲਾਂ ਕਰੋ ਤਾਂ ਲੋਕ ਸਭ ਕੁਝ ਸਮਝਦੇ ਆ, ਪਰ jalandhar ਦੇ ਲੋਕ ਇਹ ਸੋਚਣਗੇ ਕਿ ਸਾਨੂੰ ਆਪਣੇ ਨੇਤਾ ਨੂੰ, ਆਪਣੇ ਲੀਡਰ ਨੂੰ ਮਿਲਣ ਲਈ ਕੀ 160 ਕਿਲੋਮੀਟਰ ਦੂਰ ਜਾਣਾ ਪਏਗਾ? ਐਸੇ ਲੋਕ ਜਿਹੜੇ ਬਾਅਦ ਵਿੱਚ ਆਉਂਦੇ ਹੀ ਨਹੀਂ ਲੋਕਾਂ 'ਚ, ਜਿਹੜੇ ਨਵਾਂ ਸਿਮ ਲੈ ਕੇ ਆਉਂਦੇ ਆ ਫੋਨ ਦਾ ਤੇ ਵੋਟਾਂ ਤੋਂ ਬਾਅਦ ਸਿਮ ਕਾਰਡ ਸਿੱਟ ਦਿੰਦੇ ਆ, ਉਹਨਾਂ ਲੋਕਾਂ ਵਿੱਚੋਂ ਚਰਨਜੀਤ ਸਿੰਘ ਚੰਨੀ ਜੀ ਆ। ਸੋ ਇਸ ਕਰਕੇ ਉਹ ਇੱਕ ਨੌਟੰਕੀ ਦੀ ਪੋਲਿਟਿਕਸ ਕਰਦੇ ਆ। ਚੰਨੀ ਜੀ ਨੌਟੰਕੀ ਦੀ ਪੋਲਿਟਿਕਸ ਕਰਦੇ ਆ ਤੇ ਨਾਲੇ ਉਹਨਾਂ ਨੇ ਤਾਂ ਪਿਛਲੀ ਕਾਂਗਰਸ ਦੀ ਬੇੜੀ ਡੁਬੋਤੀ, ਉਹ ਸਭ ਨੂੰ ਪਤਾ ਹੈ। ਸੋ ਉਹਨਾਂ ਵਿੱਚ ਕੀ ਕਾਬਲੀਅਤ ਆ, ਇਹ ਸਾਰੇ ਤੁਸੀਂ ਜਾਣਦੇ ਹੋ।
ਕੁੰਵਰ ਵਿਜੇ ਪ੍ਰਤਾਪ ਬਹੁਤ ਸਵਾਲ ਚੁੱਕ ਰਹੇ ਨੇ ਬੇਅਦਬੀ ਦੇ ਮਸਲੇ ਤੇ।
ਪਾਰਟੀ ਦੇ ਉੱਤੇ।
ਚਲੋ, ਅੱਜ ਮੌਕਾ ਨਹੀਂ। ਮਹਾਰਾਜ ਪੰਜਾਬ 'ਚ ਸਭ ਨੂੰ ਆਸ਼ੀਰਵਾਦ ਦੇਣ ਤੇ ਆਮ ਆਦਮੀ ਪਾਰਟੀ ਨੂੰ ਆਸ਼ੀਰਵਾਦ ਦੇਣ। ਅਸੀਂ ਜਿੱਤ ਕੇ ਪੰਜਾਬ ਦਾ ਕੇਸ, ਜੋ ਦੇਸ਼ ਵਿੱਚ ਸੰਵਿਧਾਨ ਨੂੰ ਇਸ ਵੇਲੇ ਖਤਰਾ ਪਿਆ ਹੋਇਆ, ਇਹਨਾਂ ਵੋਟਾਂ 'ਚ ਇਤਿਹਾਸ ਲਿਖਿਆ ਜਾਣਾ 24 ਦੀਆਂ ਲੋਕ ਸਭਾ ਚੋਣਾਂ 'ਚ।